ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਬੱਤੀ
ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ।
ਬਾਜੇ ਨੂੰ
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਰ ਸ਼ਹਿਰ ਐਚ ਐਫ ਗਰਲੈਂਡੋ ਕਹਿਣ ਦੀ ਗੱਲ ਨਹੀਂ ਖੜੀਆਂ ਇੱਥੇ ਤੇ ਜਰਸੀ ਬਹਿਣਾ, ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦੇ ਤੁਹਾਨੂੰ ਗਾਵਾਂ ਮਿਲਣਗੀਆਂ ਤੇ ਮਾਰਕੀਟ ਰੇਟ ਦੇ ਵਿੱਚ ਮਿਲਣਗੀਆਂ। ਕੱਲੀਆਂ ਜਰਸੀਆਂ ਹੀ ਚਾਰ ਖੜੀਆਂ। ਐਰ ਸ਼ਹਿਰ ਦੇਖੋ ਜਮਾ ਜਿਹਨੂੰ ਰੈਡ ਐਂਡ ਕਾਓ ਕਹਿੰਦੇ ਹਨਾ, ਕਾਫੀ ਮਾਤਰਾ ਦੇ ਵਿੱਚ ਵੀਰਾਂ ਕੋਲੇ ਮਾਲ ਹਾਜ਼ਰ ਆ। ਜਦੋਂ ਵੀ ਵੀਰਾਂ ਕੋਲ ਆਉਂਦੇ ਆ ਗੱਬਣ ਮਾਲ ਹੁੰਦਾ ਤੇ ਜਿਹੜੀ ਸੂਈ ਹੁੰਦੀ ਆ ਵੀਰਾਂ ਦੇ ਘਰੇ ਸੂਈ ਹੁੰਦੀ ਆ। ਤੇ ਪਿੰਡ ਹੰਡਿਆਇਆ ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ। ਰੇਟ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਆ ਜੀ।
ਪਿੰਡ ਹੰਡਿਆਇਆ ਜ਼ਿਲ੍ਹਾ ਬਰਨਾਲਾ। ਅੱਜ ਲਗਭਗ ਅਠਾਰਾਂ ਵੀਹ ਗਾਵਾਂ ਆਪਣੇ ਕੋਲੇ ਹਾਜ਼ਰ ਰੱਖਣੀਆਂ ਮੌਕੇ ਤੇ ਜਮਾ
ਹਾਂਜੀ ਬਾਈ, ਆ ਮੰਨ ਕੇ ਚੱਲ ਅੱਜ ਆਪਣੇ ਕੋਲੇ ਤਿੰਨ ਦਾ ਗਾਵਾਂ ਸੂਈਆਂ ਵੀ ਤਾਜ਼ੀਆਂ ਫਰੈਸ਼ ਜਮਾ, ਤੇ ਇੱਕ ਆ ਹੁਣੀ ਸੂਈ ਆ, ਮੰਨ ਕੇ ਚੱਲ ਵੀ ਤਿੰਨ ਘੰਟੇ ਹੋ ਗਏ ਮਾਰ ਰਹੇ ਆਰ ਸਰ ਬੱਸੀ ਆ।
ਜੀ। ਜਿਹੜੀਆਂ ਸੂਈਆਂ ਆਪਣੇ ਘਰੇ ਹੀ ਸੂਈਆਂ।
ਹਾਂ ਜੀ, ਆਪਣੇ ਘਰੇ ਸੂਈਆਂ ਨੇ, ਜੇਰ ਆਪਣਾ ਡਾਨਾ ਬਈ, ਠੀਕ ਹੈ ਨਾ ਗੱਲ।
ਸੋ ਵੀਰੇ ਜਿੱਥੇ ਥੋਕ ਦਾ ਕੰਮ ਆ, ਵੀਹ ਵੀਹ ਗਾਵਾਂ ਵੀਰ ਲਿਆ ਕੇ ਵੇਚਦਾ, ਸੋ ਕੋਈ ਨਹੀਂ ਕਹਿੰਦਾ ਕਿ ਆਪਦੇ ਕੰਮ ਨੂੰ ਅਸੀਂ ਗੰਧਲਾ ਕਰੀਏ। ਤੇ ਜੇ ਚੱਲ ਆਪਾਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦੇ, ਸਿੰਗਲ ਗਾਂ ਵਗੈਰਾ ਵੀਰੇ ਕੋਈ ਛੋਟਾ ਕੰਮ ਕਰਦਾ ਹੋ ਜਾਂਦਾ ਕਦੇ ਹਨਾ, ਕਿਉਂਕਿ ਉਹ ਵੀ ਗਾਂ ਤੋਂ ਬੰਦਾ ਲੈ ਕੇ ਆਉਂਦਾ, ਕੋਈ ਤੋਕੜ ਫੋਕੜ ਹੋ ਜਾਂਦੀ ਆ। ਪਰ ਇੱਥੇ ਗਾਵਾਂ ਤੁਹਾਨੂੰ ਜਿਹੜੇ ਮਿਲਣਗੀਆਂ ਸੂਈਆਂ ਮਿਲਣਗੀਆਂ।
ਜਮਾ ਬਾਈ ਫਰੈਸ਼ ਮਿਲਣੀ ਆ। ਪਹਿਲੀ ਗੱਲ ਮੰਨ ਕੇ ਜਿਹੜੀ ਦੂਜੇ ਵੜਨ ਗੱਬਣਾ ਨੇ ਕੋਈ ਪੰਜ ਸੱਤ ਦਿਨ ਕੋਈ ਦਸ ਦਿਨ ਐਦਾਂ ਦੇ ਹੁੰਦੇ, ਜ਼ਿਆਦਾਤਰ ਤਾਂ ਆਪਾਂ ਗੱਬਣੇ ਹੀ ਲੈਂਦੇ ਹੈਗੇ।
ਯਾਰ ਬੱਚਾ ਬੜਾ ਪਿਆਰਾ ਪਾਇਆ ਗਾਣੇ ਹਨਾ।
ਉਹ ਵੀ ਬੱਸੀ ਬਾਈ ਬਹੁਤ ਪਿਆਰੀ ਆ, ਅਸਲਾ ਰੀਜਨਲ ਪੀਸ ਆਰ ਸ਼ਹਿਰ ਆ ਜੀ।
ਸੋ ਐਰ ਸ਼ਹਿਰ ਦੀ
ਘੱਟ ਤੋਂ ਘੱਟ ਨਾ ਬਾਹਲਾ ਵੀਰੇ, ਮੰਨ ਕੇ ਚੱਲ ਵੀ ਹੁਣ ਕਿਲੋ ਵੀ ਪੰਜਾਹ ਕਿਲੋ weight ਹੋਊ ਬੱਸੀ ਚ।
ਵਾਕਿਆ ਹੀ ਜਾਇਜ਼ ਗੱਲ ਆ ਯਾਰ। ਸੋ ਬੱਚੀ ਬੜੀ ਪਿਆਰੀ ਆ ਤੇ ਜੇਰ ਵਗੈਰਾ ਕੰਮ ਡਨ ਹੋ ਗਿਆ ਇਹਦਾ ਹਨਾ।
ਜੇਰ ਪਏਗੀ ਬਾਈ ਆ, ਜੇਰ ਆਪਾਂ ਦਿਖਾਣੇ ਮਾੜੀ ਰੂਪ।
ਸੋ ਵੀਰੋ ਜੇਰ ਇਹਦੀ ਆ ਪਈ ਆ, ਉਸ ਕੋਲ ਬੰਦਾ ਬੇਫਿਕਰ ਹੋ ਜਾਏ ਜਮਾਂ, ਚਾ ਕਾਹਨੂੰ ਖਿਲਾਰਨੀ ਆ। ਤੇ ਕੀ ਉਮੀਦ ਆ ਆਪਾਂ ਨੂੰ ਦੁੱਧ ਕਿੰਨਾ ਪਾ ਦੂ ਬਾਈ ਇਹ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਵੀ ਛੱਬੀ ਕਿਲੋ ਨੇ ਪਲੂਨੇ ਦੁੱਧ ਹੈਗਾ।
ਜੀ
ਐਤੀਆਂ ਮੰਨ ਕੇ ਵੀ ਰੁੱਤ ਵਧੀਆ ਹੈਗੀ, ਵਧੀਆ ਵੱਡੀ ਆ ਵੈੜ, ਕੋਈ ਛੋਟੀ ਮੰਨ ਕੇ ਨਾ ਵੀਰ ਸੌਦਾ ਕਰੇ।
ਜੀ।
ਦੁੱਧ ਐਤੀਆਂ ਮੰਨ ਕੇ ਚੱਲੇ ਵੀ ਤੀਹ ਕਿਲੋ ਨਾਰਮਲੀ ਦੁੱਧ ਦਊਗੀ।
ਅੱਛਾ, ਤੀਹ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ
ਮੰਨ ਕੇ ਚੱਲ ਵੀ ਬਰੀਕੀਆਂ ਬਰੂਕੀਆਂ ਬਹੁਤ ਨੇ ਵੈੜ ਦੇ ਵਿੱਚ ਤੇ ਪੇਟੀਆਂ ਸਾਇਆ, ਮੰਨ ਕੇ ਚੱਲ ਬਈ ਜਿੰਨੀ ਸਾਰਾ ਦੁੱਧ ਵਾਲਾ ਪੀਸ ਆ।
ਜੀ। ਤੇ ਜੈਨੂਅਨ ਦੂਜਾ ਸੂਆ ਸੂਈ ਆ, ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਲੈ ਬਈ ਆਪਾਂ ਧਾਰਾ ਵੀ ਮਾਰ ਕੇ ਦਿਖਾਈ ਦਿੰਦੇ ਆ।
ਸੋ ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ, ਕੋਈ ਨਿਆਣਾ ਪਾਉਣ ਦੀ ਜ਼ਰੂਰਤ ਨਹੀਂ ਤੇ ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਲੈ
ਤੇ ਹੱਥੀ ਚਵਾਈ ਵਾਲਾ ਥਾਣ ਜਮਾ ਹਨਾ
ਮੈਂ ਕਹਣਾ ਬਾਈ ਬਾਹਲੀ ਅਸਲੇ ਰੀਜਨਲ ਆ, ਜਾਂ ਫਿਟਨੈਸ ਬਹੁਤ ਆ ਬੈਠ ਚ।
ਜੀ।
ਲੈ
ਤੇ ਧਾਰਾ ਧੂਰਾ ਇੱਕ ਨੰਬਰ ਆ। ਤੇ ਰੇਟ ਬਾਈ ਜੀ ਕੀ ਰਹਿਣਗੇ? ਬਸ ਓਕੇ ਆ
ਰੇਟ ਬਈ ਐ ਮੰਨ ਕੇ ਚੱਲ ਵੀ ਜਿਹੜਾ ਫਿਕਸ ਪ੍ਰਾਈਜ਼ ਹੀ ਰੱਖਣਾ ਹੈਗਾ, ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ ਦੇਣੀ ਹੈ ਬੈੜਾ, ਬਸ ਛੋੜ ਛੱਪਾ ਹੀ ਹੋਊ ਭਲਾ।
ਜੀ, ਬਸ ਛੋਟ ਸਪਾਈ ਕਰਾਂਗੇ ਇਹਦੇ ਵਿੱਚੋਂ। ਸੋ ਮੰਗਣ ਨੂੰ ਆਪਾਂ ਇੱਕ ਤੀਹ ਮੰਗ ਲਈਏ, ਚਾਲੀ ਮੰਗ ਲਈਏ, ਉਹ ਵੀ ਕੋਈ ਫਾਇਦਾ ਨਹੀਂ ਹਨਾ।
ਲੋਕਾਂ ਵਾਂਗੂ ਐਵੇਂ ਨਹੀਂ ਬਈ ਡੂਢ ਮੰਗਣਾ ਜਾਂ ਸੱਤਰ ਮੰਗਣਾ, ਵਾ ਕਰਨਾ ਹੀ ਨਹੀਂ ਮੁੱਲ।
ਸੋ ਇੱਕ ਲੱਖ ਅਠਾਰਾਂ ਹਜ਼ਾਰ ਦੇ ਵਿੱਚ, ਪਰ ਕੱਲੇ ਅਠਾਰਾਂ ਹਜ਼ਾਰ ਦੀ ਬੱਚੀ ਆ ਮਗਰ, ਲੱਖ ਦੇ ਕੱਲੇ ਗਾਂ ਰਹਿ ਗਈ ਪਿੱਛੇ। ਤੇ ਸੂਈ ਸਵਾਈ ਜੇਰ ਦਿਖਾਤੀ ਆਪਾਂ, ਧਾਰਾਂ ਓਕੇ ਆ ਜਮਾ। ਤੇ ਕੱਦ ਕਾਠ ਦੇ ਵਿੱਚ ਪਤਲੀ ਚਮੜੀ ਦੇ
ਬਰੀਕੀਆਂ ਬਰੂਕੀਆਂ ਬਹੁਤ ਨੇ ਬਈ ਬੈੜ ਦੇ ਵਿੱਚ, ਐ ਮੰਨ ਕੇ ਚੱਲ ਵੀ ਬੀਸਸ ਬਹੁਤ ਟੌਪ ਦਾ ਬੱਸੀ ਬੈੜ ਦਾ।
ਜੀ।
ਤੇ ਦੁੱਧ ਆਰਾਮ ਨਾਲ ਹੀ ਖਰਾ, ਇਹਨੇ ਤੀਹ ਕਿਲੋ ਦੁੱਧ ਦੇਣਾਗਾ।
ਸੋ ਮਿਲਕ ਵੇਨ ਵਗੈਰਾ, ਬਾਕੀ ਪ੍ਰਿੰਟ ਪ੍ਰਿੰਟ ਬੜੇ ਪਿਆਰੇ ਆ ਹਨਾ ਬੈਠ ਦੇ।
ਮੰਨ ਕੇ ਚੱਲ ਵੀ ਨਹੀਂ, ਜਾਨਵਰ ਦੇ ਭਲਾ ਬਹੁਤ ਹੁੰਦੀਆਂ ਨੇ ਕਿ ਜਿਵੇਂ ਸੂਈ ਆ ਜਾਨਵਰ।
ਜੀ
ਕਿਉਂ ਹੁਣ ਬਈ ਹਰੇਕ ਹੀ ਵੀਰ ਕੋਈ ਮੰਨ ਕੇ ਚੱਲ ਵੀ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਪਲੱਸ ਪਾਉਂਦਾਗਾ ਵੀ ਭਾਲ ਨਾ ਪਾਵੇ।
ਜੀ ਜੀ।
ਹਾਂ
ਸੋ ਕੋਈ ਸਵੈਲਿੰਗ ਨਹੀਂ ਐਵੇਂ ਹਨਾ ਆਪਾਂ ਕਹਿ ਦਈਏ।
ਨਹੀਂ ਬਈ, ਨੈਚੁਰਲੀ ਲੇਵਾਗਾ।
ਇੱਕ ਸੋ ਇੱਕ ਲੱਖ ਅਠਾਰਾਂ ਹਜ਼ਾਰ ਤੇ ਉਨੱਤੀ ਤੀਹ ਕਿਲੋ ਦੁੱਧ ਖਰਾ ਪਾਉਣ ਵਾਲੀ ਬੈੜ ਹੈਗੀ ਆ। ਬਾਕੀ ਬੱਚਾ ਬੜਾ ਅਨਮੁੱਲਾ ਜਿਹੜਾ ਮਗਰ ਬੱਚੀ ਪਾਈ ਨੇ ਐਰ ਸ਼ਹਿਰ ਦੀ। ਸੋ ਐਰ ਸ਼ਹਿਰ ਦੀ ਬੱਚੀ ਦਾ ਚੰਗੀ ਬਰੀਡ ਵਾਲੀ ਬਹੁਤ ਜ਼ਿਆਦਾ ਘੱਟ ਮਿਲ ਰਹੀ ਹੈ, ਕਿਉਂਕਿ ਆਪਣੇ ਉਹਨੇ ਸਾਹਣ ਵਗੈਰਾ ਸੀਮਨ ਵਾਲੇ ਨਹੀਂ ਆ ਰਹੇ, ਤੇ ਕਿਸੇ ਵੀਰ ਦੀ ਮਿਹਨਤ ਕਰੀ ਚੰਗਾ ਸੀਮਨ ਰਖਾਇਆ ਜੇ ਰਿਜ਼ਲਟ ਦੇਖੋ, ਸੋਹਣਾ ਰਿਜ਼ਲਟ ਪਾਇਆ ਬੈੜ ਨੇ, ਸੂਈ ਸਵਾਈ ਆ। ਅੱਗੇ ਬਾਈ ਜੀ ਦੋ ਨੰਬਰ ਦੇਖ ਰਹੇ ਆ ਜਿਹੜੀ ਆਪਾਂ ਸੂਈ ਵੀ,
ਦੂਜਾ ਸੂਆ ਬਾਈ, ਇਹਦੇ ਮਗਰ ਬਹੁਤ ਟੌਪ ਦੀ ਬੱਸੀ ਹੈਗੀ।
ਇਹਦੇ ਮਗਰੀ ਬੱਚੀ ਆ ਗਈ ਹੈ ਨਾ। ਸੋ ਬੱਚੀ ਦੇਖੋ, ਨਾੜੂਆ ਜਮਾ ਨਾਲ ਆ ਤੇ ਜੇਰ ਜੂਰ ਜਮਾ ਡਨ ਆ ਜੀ।
ਇਹਦੀ ਵੀ ਜੇਰ ਬਾਈ ਡਨ ਹੈਗੀ, ਵੀਡੀਓ ਬਣੀ ਵੀ ਆਪਣੇ ਕੋਲੇ।
ਜੀ।
ਦੁੱਧ ਦੇ ਥੱਲੇ ਹੁਣ ਮੰਨ ਕੇ ਚੱਲ ਵੀ ਜਿਵੇਂ ਚੌਥਾ ਦੇਣਾਗਾ ਹੁਣ ਛੱਬੀ ਸਤਾਈ ਛੱਬੀ ਕਿਲੋ ਖਰਾ ਤਿਆਰ ਆ ਦੁੱਧ, ਕਹਿਣ ਦਾ ਨਹੀਂ, ਦੋ ਟਾਈਮ ਤਿੰਨ ਟਾਈਮ ਚਾਹੇ ਚੋ ਕੇ ਲੈ ਜੀ,
ਤੇਰਾਂ ਕਿਲੋ ਪਰ ਟਾਈਮ ਦਾ ਹਾਜ਼ਰਾ।
ਤਿਆਰ ਆ ਬਾਈ, ਤਿਆਰ ਆ ਦੁੱਧ ਖਰਾ, ਪੈਂਤੀ ਕਿਲੋ ਬੱਸੀ ਨੂੰ ਦੁੱਧ ਦੇਣਾਗਾ।
ਇਹਦਾ ਰੇਟ ਕੀ ਰਹੂਗਾ?
ਸਾਈਜ਼ ਮੰਨ ਕੇ ਚੱਲ ਵੀ ਕਿੱਡੀ ਆ ਬੈੜਾ, ਮੰਨ ਕੇ ਚੱਲ ਫੁੱਲ ਸਾਈਜ਼ ਆ ਬੈੜ ਦਾ।
ਰੇਟ ਇਹਦਾ
ਇਹ ਰੇਟ ਬਾਈ ਬਾ ਫਿਕਸ ਪ੍ਰਾਈਸ ਮੰਨੇ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਰੇਟ ਦੇ ਦਾਂਗੇ ਆਪਾਂ।
ਅੱਛਾ ਇੱਕ ਲੱਖ ਚਾਲੀ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ,
ਹਾਂ, ਜੇ ਦੋਨੇ ਲੈਣੀਆਂ ਨੇ ਇਕੱਠੀਆਂ ਕੋਈ ਵੀਰ ਠੀਕ ਆ ਲੈਣਾ ਚਾਹੁੰਦਾਗਾ ਤੇ ਦੋਨੇ ਮੰਨ ਕੇ ਚੱਲ ਵੀ ਆਪਾਂ ਫਿਕਸ ਪ੍ਰਾਈਸ ਹੀ ਮੰਨੇ ਤੇ ਢਾਈ ਲੱਖ ਦਾ ਜੋੜਾ ਦੇ ਦਾਂਗੇ।
ਉਹ ਜਿਹਾ ਭਾਅ ਬਣਾ ਦਾਂਗੇ ਤਾਂ ਦੋਨੇ ਇਕੱਠੀਆਂ ਲਊ ਤਾਂ।
ਹਾਂ
ਤੇ ਤੋਰਾ ਵਗੈਰਾ ਇੱਕ ਨੰਬਰ ਆ ਜਮਾ।
ਬਾਈ, ਵੱਡੀ
ਸੋ ਵੀਰ ਕੱਦ ਕਾਠ ਵਗੈਰਾ ਦੇਖੋ, ਅੱਖਰ ਬੜੇ ਚੰਗੇ ਆ ਬੈਠ ਦੇ, ਹਾਥੀ ਚਵਾਈ ਵਾਲਾ ਥਾਣਾ ਚਾਹੇ ਮਸ਼ੀਨੀ ਚੋ, ਚਲੋ ਕੱਦ ਕਾਠ ਚਾਪੜ ਵਰਗੀ ਬੈਠ ਪਈ ਆ। ਸਿੰਗਲ ਦਾ ਰੇਟ ਆ ਗਿਆ ਇੱਕ ਲੱਖ ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਏ ਬਾਈ।
ਸੋ ਬੱਚੀ ਇਹਦੇ ਮਗਰ ਆ ਗਈ ਜਮਾ, ਤੇ ਨਾੜੂਆ ਬੱਚੀ ਦਾ ਨਾਲ ਆ, ਤੀਜਾ ਚੌਥਾ ਦਿਨ ਅੱਜ ਬੈਠ ਨੂੰ ਸੂਈ ਨੂੰ ਆ। ਤੇ ਹੁਣ ਵੀਰੇ ਦੁੱਧ ਸਹੀ ਜਮਾ ਜਿਹੜਾ ਮਿਣ ਕੇ ਦੇਣਾ,
ਬਾਈ ਛੱਬੀ ਕਿਲੋ ਮਿਣ ਕੇ ਦੇ ਦਾਂਗੇ ਹੁਣ ਬਾਈ, ਪੈਂਤੀ ਕਿਲੋ ਖਰਾ ਦੁੱਧ ਦੇਣਾ, ਚਾਲੀ ਆਪਾਂ ਕਹਿੰਦੇ ਪੈਂਤੀ ਕਿਲੋ ਖਰਾ ਦੁੱਧ ਦਊਗੀ।
ਤੇ ਵੇ ਤਾਂ ਨੰਗੂ ਚਾਲੀ ਆਟੇ ਕੱਟੇ ਫਿਰੇ। ਸੋ ਪੈਂਤੀ ਕਿਲੋ ਤਾਂ ਮੰਨ ਕੇ ਜਿਹੜਾ ਮਰਜ਼ੀ ਵੀ ਪਰਚੇਸ ਕਰ ਲੈ, ਕਿਉਂਕਿ ਛੱਬੀ ਕਿਲੋ ਹਾਜ਼ਰਾ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਿਓ। ਤੇ ਅੱਗੇ ਆ ਗਈ ਤੀਜੇ ਨੰਬਰ ਤੇ ਗਰਲੈਂਡੋ।
ਇਹਦੇ ਥੱਲੇ ਚੌਵੀ ਕਿਲੋ ਤਿਆਰ ਆ ਬਾਈ ਹੁਣ।
ਸੋ ਬਾਰਾਂ ਕਿਲੋ ਪਰ ਟਾਈਮ ਦਾ, ਇਹਦੇ ਮਗਰ ਬੱਚਾ ਕਿ ਬੱਚੀ ਆ?
ਬੱਸਾ ਬਾਈ ਮਗਰਾ ਨਾੜੂਆ ਨਾਲ ਆ ਬਾਈ, ਮੈਂ ਕਹਿੰਦਾ ਇੱਕ ਨੰਬਰ ਆ ਬਾਈ।
ਨਾੜੂਆ ਨਾਲ ਆ, ਚੋਣ ਚਵਾ ਦੀ ਖਰੀ ਆ ਜਮਾ ਹਨਾ। ਇਹਦਾ ਰੇਟ ਕੀ ਰਹੂਗਾ?
ਇਹ ਇੱਕ ਪੰਜ ਆ ਬਾਈ।
ਇੱਕ ਲੱਖ ਪੰਜ ਹਜ਼ਾਰ।
ਹਾਂ,
ਤੇ ਅੱਗੇ ਜਿਹੜੀ ਨਾਲ ਦੇਖ ਰਹੇ ਆਪਾਂ ਗੱਭਣ
ਇਹ ਬਾਈ ਦੂਜਾ ਸੂਆ, ਮੂੰਹੋਂ ਚਾਰ ਦੰਦ ਆ ਗਈ, ਪਲੂਣ ਨੇ ਮੈਂ ਪੈਂਤੀ ਛੱਤੀ ਕਿਲੋ ਦਿੱਤਾ ਹੋਇਆ ਨੇ ਦੁੱਧ ਦੰਦ ਨੇ,
ਜੀ। ਅੱਛਾ ਦੁੱਧ ਦਿੰਦੇ ਆ ਖੀਰੀ ਪੈਂਤੀ ਛੱਤੀ ਕਿਲੋ ਪਲੂਣ ਪਾ ਗਈ।
ਪੈਂਤੀ ਛੱਤੀ ਕਿਲੋ ਚੱਲੀ ਵੀ ਆ। ਸਾਇਜ਼ ਦੇ ਲਾ ਬਾਈ ਕਿੱਡੇ ਹੈਗੀ ਆ, ਮੰਨ ਕੇ ਚੱਲ ਵੀ ਬਰੀਕੀਆਂ ਬਰੂਕੀਆਂ ਜੇ ਆਪਾਂ ਬੈਠ ਦੇ ਕਰੈਕਟਰ ਚੈੱਕ ਕਰੀਏ ਬਹੁਤ ਨੇਗੇ। ਐ ਮੰਨ ਕੇ ਚੱਲ ਵੀ ਜਿੱਦਨੇ ਨੇ ਤਿਆਰ ਹੋਣਾ ਬਾ ਕਮਾਲ ਤਿਆਰ ਹੋ ਗਿਆ। ਐ ਮੰਨ ਕੇ ਚੱਲ ਵੀ ਲੇਵੇ ਤੇ ਕਾਲਾ ਟਿੱਕਾ ਲਾ ਕੇ ਸੋਣੀ ਪਊਗੀ।
ਅੱਜ ਕਿਆ ਦਿਨ ਨੈਟਵਰਕ ਲੈਂਦੀ ਆ?
ਅੱਜ ਦਿਨ ਬਾਰਾਂ ਦਿਨ ਪਏ ਨੇ ਬਾਈ ਜੀ।
ਬਾਰਾਂ ਦਾ ਰੇਟ ਕੀ ਰਹੂ ਇਹਦਾ?
ਰੇਟ ਬਾਈ ਜਿਹੜਾ ਫਿਕਸ ਪ੍ਰਾਈਸ ਮੰਨੇ ਵੀਰ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਜੱਸ ਤੈਨੂੰ ਦੇਣੀ ਹੈਗੀ।
ਅੱਛਾ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ,
ਤੇ ਅੱਗੇ ਨਾਲ ਆ ਗਈ ਜਿਹੜੀ
ਤੇ ਇਹ ਵੀ ਬਾਈ ਦੂਜਾ ਸੂਆ, ਇਹਨੇ ਮੰਨ ਕੇ ਚੱਲ ਵੀ ਚੌਵੀ ਪੱਚੀ ਕਿਲੋ ਪਲੂਣ ਤਾਂ ਐ ਮੰਨ ਕੇ ਅਠਾਈ ਉਨੱਤੀ ਕਿਲੋ ਤਾਂ ਆਰਾਮ ਨਾਲ ਹੀ ਪਾ ਦੂ ਬੈੜਾ ਖਰਾ।
ਅੱਛਾ ਅਠਾਈ ਉਨੱਤੀ ਕਿਲੋ।
ਹਾਂ,
ਤੇ ਇਹਦਾ ਭਾਅ ਯਾਰ ਜਾਂ ਕੀ ਆ ਗਿਆ?
ਜੋਟਾ ਹੀ ਦੇ ਦਾਂਗੇ ਵੀਰੇ ਆਪਾਂ, ਜੇ ਕੋਈ ਵੀਰ ਜੋੜਾ ਲੈਣਾ ਚਾਹੁੰਦਾ ਹੋਵੇ ਤੇ ਦੋ ਲੱਖ ਤੇ ਸੱਠ ਹਜ਼ਾਰ ਦੀ ਜੋੜੀ ਦੇ ਦਾਂਗੇ ਦੋਨੇ ਬੈੜਾ।
ਜੀ। ਅੱਛਾ, ਦੋ ਸੱਠ ਦਾ ਆਪਾਂ ਜੋਟਾ ਦੇ ਦਾਂਗੇ।
ਹਾਂ, ਨਹੀਂ ਸਾਰੇ
ਦੁੱਧ ਦੀ ਐਵਰੇਜ ਲਾ ਕੇ ਚੱਲੇ ਬੰਦਾ ਵੀ ਦੋਨਾਂ ਦਾ ਵੀ ਤੀਹ ਤੋਂ ਪੈਂਤੀ ਦੇ ਵਿੱਚ ਦੜਾ ਵਾਲਾ ਹੈਗਾ ਜਮਾ।
ਦੋਨਾਂ ਐ ਮੰਨ ਕੇ ਚੱਲ ਬਈ, ਦੋਨੇ ਬੜਾ ਆਰਾਮ ਨਾਲ ਖਰਾ ਪਚਵੰਜਾ ਕਿਲੋ ਦੁੱਧ ਪਾਉਣਗੀਆਂ, ਪਚਵੰਜਾ ਤੋਂ ਸੱਠ ਕਿਲੋ।
ਸੋ ਸੱਠ ਕਿਲੋ ਦੀ ਐਵਰੇਜ ਵਾਲੇ ਬਹਿੜਾ ਦੋਨੇ ਹੈਗੀਆਂ ਤੇ ਜੋੜਾ ਦੇਖੋ ਜਮਾ ਇਕੱਠੇ ਜੋੜਾ ਲਾਤਾ ਦੋ ਲੱਖ ਸੱਠ ਹਜ਼ਾਰ ਦਾ ਭਾ। ਸੋ ਪੂਰੀਆਂ ਬਲੱਡ ਦੇ ਵਿੱਚ ਆ, ਨਿਊ ਜਨਰੇਸ਼ਨ ਆ, ਕੱਦ ਕਾਠ ਸਮੀਆਂ ਬੜੀਆਂ ਚੰਗੀਆਂ ਐ, ਬ੍ਰਿਟਿਸ਼ ਗਾਵਾਂ ਜਮਾ ਜਿਹਨੂੰ ਕਹਿੰਦੇ ਅੰਗਰੇਜ਼ਣ ਗਾਵਾਂ, ਉਹ ਗਾਵਾਂ ਬਾਈ ਜੀ ਇਹ।
ਜੇ ਕੋਈ ਵਧੀਆ ਕੇਅਰ ਵਾਲਾ ਸੱਠ ਤੋਂ ਬਾਹਰ ਵੀ ਦੁੱਧ ਲੈ ਲੂ ਬਾਈ ਬੈੜਾਂ ਦੋਨਾਂ ਤੋਂ, ਪਚਵੰਜਾ ਤੋਂ ਸੱਠ ਕਿਲੋ ਮੰਨ ਕੇ ਲੈ ਲਈ ਵੀਰ।
ਸੋ ਸੱਠ ਮੰਨ ਕੇ ਲੈ ਲੈ, ਪਚਵੰਜਾ ਸੱਠ ਵੇ ਸਕਾ ਨਾ, ਦੋ ਸੱਠ।
ਆਲਾ ਕਹਿੰਦਾ ਦੰਦ ਚ ਬਾਈ, ਦੰਦ ਵੀ ਚਾਰ ਆ, ਗਿਣ ਲਾ।
ਕੋਈ ਅਗਲਾ
ਸੋ ਚਾਰ ਦੰਦ,
ਬਣਾ ਕੇ ਕੋਲੋਂ ਗੱਲ ਨਹੀਂ ਕਹਿਣੀ ਗੀ।
ਅਗਲਾ ਐਂਡ ਕਹੇ ਵੀ ਗੱਲ ਕੋਲੋਂ ਨਹੀਂ ਕਹਿਣੀ। ਆ ਦੇ ਲੈ ਵੀਰੇ ਦੰਦ, ਦੂਜਾ ਸੂਆ ਬਾਈ ਰੀਜਨਲ।
ਚਾਰ ਦੰਦ, ਦੂਜਾ ਸੂਆ। ਸੋ ਵੀਰੋ ਤੋਰੇ ਵਗੈਰਾ ਦੇਖੋ ਬੜਾ ਦੇ ਜਮਾ, ਕਿਆ ਬਾਤ ਆ, ਜ਼ਬਰਦਸਤ। ਤੇ ਨਵਾਂ ਹਾਣੀਆਂ ਬਲੱਡ ਦੇ ਵਿੱਚ, ਦੂਜਾ ਸੂਆ, ਪੰਜ ਪੰਜ ਸੱਤ ਸੱਤ ਦਿਨ ਸੂਣ ਦੇ ਵਿੱਚ ਬਾਕੀ ਆ। ਸੱਠ ਬੱਤੀ ਤੇਤੀ ਤੀਹ ਤੀਹ ਤੋਂ ਪਲੱਸ ਵਾਲੀਆਂ ਬੈੜਾਂ ਹੈਗੀਆਂ, ਗੱਬਣਾ ਸੂਣ ਨੂੰ ਹਾਜ਼ਰ, ਹਫਤਾ ਖੰਡ ਲੈਂਦੀ ਆ। ਦੋ ਲੱਖ ਸੱਠ ਹਜ਼ਾਰ ਰੁਪਏ ਦੋਨਾਂ ਦਾ ਰੇਟ ਆ ਗਿਆ। ਤੇ ਅੱਗੇ ਆ ਜਾਓ ਬਾਈ ਜੀ, ਨਾਲ ਜਿਹੜੀ ਆ ਗਈ ਇਹਦੇ।
ਇਹ ਦੋ ਦੀ ਬੱਚੀ ਆ ਬਾਈ, ਇਹ ਦੋ ਦੰਦ ਹੈਗੀ ਤੇ ਐ ਮੰਨ ਕੇ ਚੱਲ ਚੰਗੇ ਆਪ ਸੀਮਨ ਦੇ ਅੱਗੇ ਲਗਾਈ ਬਹੁਤ ਟੌਪ ਦਾ ਪਿਆ ਹੈਗਾ।
ਅੱਛਾ, ਛੇ ਨੰਬਰ ਤੇ ਆ ਗਈ।
ਦੋਨੇ ਇੱਕੇ ਫਾਰਮ ਤੋਂ ਲਈਆਂ, ਮੰਨ ਕੇ ਚੱਲੇ ਭੈਣਾਂ ਹੀ ਨਹੀਂ ਸਕੀਆਂ।
ਅੱਛਾ, ਰਲਦੇ ਮਿਲਦੇ, ਬਾਡੀ ਸਟਰਕਚਰ ਵੀ ਰਲਦਾ ਪਿਆ ਇਹਨਾਂ ਦਾ ਜਮਾ ਹਨਾ।
ਹਾਂ,
ਦੋਨਾਂ ਦਾ ਬਾਇਓਡਾਟਾ ਮਿਲ ਜੂ ਸਾਰਾ
ਦੋਨਾਂ ਬਈ ਪ੍ਰੋਪਰ ਕਾਰਡ ਮਿਲ ਜੂ ਇਹਨਾਂ ਬੜਾ ਦਾ।
ਜੀ।
ਤੇ ਦੋਨੇ ਮੰਨ ਕੇ ਚੱਲ ਇਹਨੇ ਪਹਿਲਾਂ ਨੇ ਦਿੱਤਾ, ਮਾਲਕ ਨੇ ਦੱਸਿਆ ਵੀ ਬੱਤੀ ਤੇਤੀ ਤੇ ਚੱਲੀ ਵੀ ਹੈਗੀ ਐ, ਇਹਦੀ ਪੈਂਤੀ ਤੋਂ ਪਲੱਸ ਹੀ ਦੁੱਧ ਦੂਗੀ।
ਜੀ।
ਇਹ ਸਤਾਈ ਅਠਾਈ ਮੰਨ ਕੇ ਲੈ ਲਈ ਵੀਰ ਕੋਈ ਚਾਹੇ, ਦੁੱਧ ਤਾਂ ਤੀਹ ਕਿਲੋ ਮੰਨੂ ਦੀ
ਤੇ ਉਹ ਕਹਿਣ ਦੇ ਬਾਅਦ ਦੋਨੇ ਜੋੜੇ ਦੀ ਐਵਰੇਜ ਸੱਠ ਕਿਲੋ ਦੀ ਹੈਗੀ ਆ।
ਦੁੱਧ ਇਹ ਵੀ ਮੰਨ ਸੱਠ ਕਿਲੋ ਦੇ ਦੇਣਗੇ ਵੀਰੇ ਆਰਾਮ ਨਹੀਂ ਬਹਿੜਾ।
ਇਹਦਾ ਰੇਟ ਕੀ ਹੈਗਾ ਜੋੜੇ ਦਾ?
ਜੋੜੇ ਬਈ ਰੇਟ ਆਪਾਂ ਮੰਨ ਕੇ ਚੱਲੇ ਦੇ ਦਾਂਗੇ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਦੀਆਂ ਬੜਾ ਦੇ ਦਾਂਗੇ, ਦੋ ਸੱਠ ਦਾ ਜੋੜਾ ਦੇ ਦਾਂਗੇ।
ਅੱਛਾ, ਦੋ ਸੱਠ ਦਾ ਇਹ ਜੋੜਾ ਦੇ ਦਾਂਗੇ ਜੀ। ਤੇ ਆਹ ਜਿਹੜੀ ਨਾਲ ਵਹਿੜ ਆ ਗਈ ਗੱਭਣ ਅੱਗੇ। ਸੋ ਵੀਰ ਆਪਾਂ ਦੰਦ ਪੱਟ ਕੇ ਦਿਖਾ ਰਹੇ ਆ ਜੀ।
ਦੋ ਦੰਦ ਕੱਢਦੀ ਆ ਬਾਈ ਹਲੇ।
ਸੋ ਦੋ ਦੰਦ ਬੱਚੀ ਕੱਢ ਰਹੀ ਆ ਹਲੇ ਤੇ ਚੰਗੇ ਵਜਨ ਜਿਹੜਾ ਜੋੜਾ, ਇਹਦਾ ਰੇਟ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਏ ਦਾ ਜੋੜਾ ਦਿਖਾਦਾ, ਜੋੜਾ ਜੋੜੀ ਦਿਖਾਤਾ ਅੱਜ ਆਪਾਂ।
ਸੱਠ ਹਜ਼ਾਰ ਰੁਪਇਆ ਬਾਈ।
ਸੋ ਜਦੋਂ ਦੋ ਗਾਵਾਂ ਲੈਣੀਆਂ ਇਕੱਠੇ ਕੋਈ ਗੱਡੀ 'ਚ ਪੈ ਕੇ ਜਾ ਵੜਨੇ, ਖਰਚਾ ਬਚ ਜਾਊਗਾ ਬਈ।
ਸਮੀਆਂ ਪਲੀਆਂ ਵੀ ਨੇ, ਚੌੜੀਆਂ ਨੇ, ਖਾਧਾ ਹੋਇਆ ਰਸ ਨੇ ਇਹਨਾਂ ਦਾ, ਐਨ ਡਰਾਈ ਪੀਰੀਅਡ ਪੂਰਾ ਵਧੀਆ ਇਹਨਾਂ ਦਾ, ਮੰਨ ਕੇ ਚੱਲ ਵੀ ਖਾਧਾ ਹੋਇਆ ਫੀਡ ਪੂਰੀ ਵਧੀਆ ਬੜਾ ਦੀ।
ਸੋ ਚੰਗੀਆਂ ਵਜਨ ਬਜੂ, ਬਾਕੀ ਨਿਊ ਜਨਰੇਸ਼ਨ ਨਵਾਂ ਹਾਣੀਆਂ ਜਮਾ ਹਨਾ।
ਹਾਂ,
ਸੋ ਇਦਾਂ ਦੇ ਬਹਿੜਾ ਪਾਵਾਂਗੇ, ਚਾਹੇ ਸੱਤ ਅੱਠ ਸੂਏ ਖਿੱਚ ਲਿਓ ਤੇ
ਦਾਦਾ ਸੂਏ ਖਿੱਚੀ ਚੱਲਣ ਬਾਈ, ਬੁੱਢੀਆਂ ਨਹੀਂ ਹੋਣਗੀਆਂ ਬੜਾ।
ਸੋ ਕਿਉਂਕਿ ਬਾਡੀ ਸਟਰਕਚਰ ਇਹਨਾਂ ਦਾ ਐਡਾ ਹਨਾ। ਸੋ ਬਾਕੀ ਹੁਣ ਸੀਮਨ ਹੀ ਬਹੁਤ ਚੰਗੇ ਆ ਰਹੇ ਹੈਗੇ।
ਹਾਂ
ਤੇ ਆਹ ਬੈੜ ਤਾਂ ਹੈਗੇ ਬੱਚੀ ਦੋ ਦੰਦ, ਜੋੜੇ ਦੀ ਕੀਮਤ ਆ ਗਈ ਦੋ ਲੱਖ ਸੱਠ ਹਜ਼ਾਰ ਰੁਪਇਆ। ਇਹ ਮੱਲਾਂ ਵਾਂਗੂ ਤੁਰਦੀ ਆ, ਘੁਮਾ ਘੁਮਾ ਕੇ ਲੱਤ ਧਰਦੀ ਆ ਤੇ ਕੁਝ ਕੁ ਦਿਹਾੜੇ ਦੇ ਬਾਕੀ ਹੈਗੇ। ਇਹ ਸੂਰਿਆ ਦੂਜਾ ਸੂਆ ਤੇ ਨਾੜਾ ਦੇਖੋ ਥੱਲੇ ਨਹਿਰ ਚੋਂ ਸੂਆ ਨਿਕਲਦਾ ਹੀ ਨਾੜ ਜਾਂਦੀ ਆ ਜਮਾਂ ਇਹਦੀ।
ਹਾਂਜੀ,
ਤੇ ਅੱਗੇ ਬਾਈ ਜੀ ਨਾਲ ਆ ਗਈ ਜਿਹੜੀ ਇਹ
ਇਹ ਬਈ ਪਹਿਲਣ ਬੱਸੀ ਆ, ਇਹ ਵੀ ਦੋ ਦੰਦ ਹੈਗੀ ਤੇ ਇਹਦੇ ਬਾਰਾਂ ਤੇਰਾਂ ਨੇ ਪੈਂਡਿੰਗ ਪਏ ਨੇਗੇ ਤੇ ਪੈਂਡਿੰਗ ਪਏ ਨੇਗੇ।
ਜੀ। ਜੀ। ਅੱਛਾ, ਬਾਰਾਂ ਤੇਰਾਂ ਦਿਨ ਇਹਦੇ ਪੈਂਡਿੰਗ ਆ। ਤੇ ਦੁੱਧ ਕਿੰਨਾ ਕੁ ਦੇ ਦੂਗੀ ਹਾਈਐਸਟ ਇਹ?
ਦੁੱਧ ਵੀ ਸਤਾਈ ਅਠਾਈ ਕਿਲੋ ਆਰਾਮ ਨਾਲ ਖਰਾ ਦੁੱਧ ਪਾ ਦੂ ਬੱਸੀ।
ਸਤਾਈ ਅਠਾਈ ਕਿਲੋ।
ਹਾਂਜੀ, ਰੇਟ ਬਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬੱਸੀ ਦੇ ਦਾਂਗੇ।
ਰੇਟ ਕੀ ਆ ਗਿਆ ਇਹਦਾ? ਅੱਛਾ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬੱਚੀ ਆਪਾਂ ਦੇ ਦਾਂਗੇ।
ਹਾਂਜੀ,
ਤੇ ਅੱਗੇ ਨਾਲ ਆ ਗਈ ਆਪਣੀ
ਇਹ ਬਈ ਦੂਜਾ ਸੂਆ ਵੈੜ ਸੂੰਦੀ ਹੈਗੀ।
ਜੀ।
ਇਹਨੇ ਮੰਨ ਕੇ ਚੱਲ ਵੀ ਸਤਾਈ ਕਿਲੋ ਪਲੂਣ ਨੇ ਦੁੱਧ ਦਿੱਤਾ ਹੈਗਾ, ਐ ਮੰਨ ਕੇ ਚੱਲ ਤੀਹ ਕਿਲੋ ਦੇ ਦੂ, ਅਠਾਈ ਤੀਹ ਕਿਲੋ ਆਰਾਮ ਨਾਲ ਖਰਾ ਦੁੱਧ ਦੇਣਾ ਬੈੜ ਨੇ।
ਜੀ। ਜੀ।
ਵੱਡੀ ਬੁੱਢੀ ਬਹੁਤ ਹੈਗੀ, ਬਰੀਕੀਆਂ ਬਰੂਕੀਆਂ ਮੰਨ ਕੇ ਚੱਲ ਵੀ ਦੁੱਧ ਐ ਮੰਨ ਕੇ ਆਰਾਮ ਨਾਲ ਅਠਾਈ ਤੋਂ ਤੀਹ ਕਿਲੋ ਖਰਾ ਦੁੱਧ ਦੂਗਾ ਇਹ।
ਜੀ। ਅੱਛਾ, ਪੱਚੀ ਤੋਂ ਅਬੱਬ ਵਾਲੀ ਆ ਤੇ ਬਾਕੀ ਥੋੜਾ।
ਸਤਾਈ ਕਿਲੋ ਬਾਈ ਪਲੂਣ ਨੇ ਦੁੱਧ ਦਿੱਤਾ ਹੋਇਆ ਇਹਦਾ,
ਅੱਛਾ, ਕਹਿੰਦਾ ਵੀ ਚੰਗਾ ਸਾਹਮਣੇ ਵਾਲਾ ਪੱਚੀ ਤੋਂ ਤੀਹ ਤੱਕ ਦੁੱਧ ਲੈ ਸਕਦਾ।
ਤੀਹ ਤੋਂ ਪਲੱਸ ਵੀ ਲੈ ਸਕਦਾ ਬਾਈ, ਜਿੱਦਾਂ ਦੀ ਬਰੀਡ ਆ ਬੈੜ।
ਬਾਕੀ ਕਹਿ ਦੁੱਧ ਤੇ ਫੈਟ ਵਾਲਾ ਜਮਾ ਹਨਾ, ਕਿਉਂਕਿ ਐਰ ਸ਼ਹਿਰ ਦੀ ਅਟੈਚਮੈਂਟ ਹੈਗੀ ਆ।
ਹਾਂ, ਫੈਟ ਆ ਦੁੱਧ ਦੂਰ ਆਰਾਮ ਨਾਲ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਯਾਰ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ,
ਅੱਗੇ ਬਾਈ ਜੀ ਨਾਲ ਆ ਜਾਓ ਜੀ।
ਨਾਲ ਬਾਈ ਇਹ ਦੂਜਾ ਸੂਆ ਸੂੰਦੀ ਆ ਬੱਸੀ, ਇਹਨੇ ਅਠਾਈ ਕਿਲੋ ਦਿੱਤਾ ਪਲੂਣ ਨੇ ਦੁੱਧ।
ਜੀ ਜੀ
ਇਹ ਫਾਰਮ 'ਚ ਲਈ ਵੀ ਆਪਣੀ ਵਹਿੜ ਤੇ ਐਤੀਆਂ ਮਾਲਕ ਕਹਿੰਦਾ ਵੀ ਦੁੱਧ ਪੈਂਤੀ ਕਿਲੋ, ਪਿਛਲੀ ਵਾਰ ਵੀ ਅਠਾਈ ਕਿਲੋ ਨੇ ਗਰਮੀ ਦਾ ਦੁੱਧ ਦਿੱਤਾ ਹੈਗਾ।
ਜੀ। ਅੱਛਾ, ਐਤਕੀ ਤਾਂ ਫਿਰ ਤੀਹ ਤੋਂ ਪਾਰ ਜਾਊਗੀ।
ਤੀਹ ਤੋਂ ਪਲੱਸ ਦੁੱਧ ਦੇਣਾ ਬਾਈ ਖਰਾ ਆਰਾਮ ਨਾਲ।
ਰੇਟ ਇਹਦਾ ਕੀ ਆ ਗਿਆ?
ਰੇਟ ਇਹਦਾ ਬਾਈ ਸਵਾ ਦੀ ਬੱਸੀ ਦੇ ਦਾਂਗੇ ਆਪਾਂ ਇੱਕ ਪੱਚੀ ਦੀ।
ਅੱਛਾ, ਇੱਕ ਪੱਚੀ ਦੀ। ਸੋ ਇੱਕ ਲੱਖ ਪੱਚੀ ਹਜ਼ਾਰ ਦੀ ਇਹ ਆਪਾਂ ਵੈਟ ਦੇ ਦਿਆਂਗੇ।
ਹਾਂਜੀ
ਸੋ ਵੀਰੋ ਢਿੱਲ ਢੁੱਲ ਬੜੀ ਪਈ ਆ, ਹਲ ਦਾ ਕਹਿਣ ਦਾ ਭਾਵ ਆ ਸ਼ੇਰ ਚੋਂ ਪੂਣੀ ਕੱਤੀ ਨੇ ਕਰ ਲਈ ਹਨਾ
ਬਾਈ, ਮੈਂ ਕਹਣਾ ਬਾਹਲੀ ਲੈ ਆ ਲਾਲਗਾ ਸੂਣ ਵਾਲਾ ਲੇਵਾ ਲੱਗਦਾ, ਸੂਣ ਵਾਲੀ ਲੇਵਾ ਲੱਗਦਾ ਬਾਈ, ਮੰਨ ਕੇ ਚੱਲ ਵੀ
ਜੀ। ਤੇ ਅੱਗੇ ਆ ਗਈ ਆਪਣੇ ਕੋਲੇ
ਐਰ ਸ਼ਹਿਰ ਆ ਬਾਈ।
ਐਰ ਸ਼ਹਿਰ ਜੀ ਜਿਹਨੂੰ ਕਹਿ ਦਿੰਦੇ ਆ। ਤੇ ਸੂਆ ਕਿਹੜਾ ਪ੍ਰਧਾਨ ਸੂੰਦੀ ਆ ਇਹ?
ਇਹ ਦੂਜਾ ਸੂਆ ਬਾਈ, ਚਾਰ ਨੇ ਕੋਈ ਛੇ ਦੇ ਦੰਦ ਚੱਕਦੀ ਹੈਗੀ।
ਜੀ।
ਤੇਈ ਕਿਲੋ ਇਹਨੇ ਪਹਿਲਾਂ ਨੇ ਦੁੱਧ ਪਾਇਆ, ਪੱਚੀ ਕਿਲੋ ਖਰਾ ਦੁੱਧ ਪਾਊ ਐਤਕੀ।
ਅੱਛਾ, ਪੱਚੀ ਕਿਲੋ ਦੁੱਧ ਪਾ ਦੂਗੀ।
ਪੱਚੀ ਦਾ ਪਲੱਸ ਹੀ ਦੁੱਧ ਦੇਣਾ ਆਰਾਮ ਨਾਲ ਜੀ।
ਤੇ ਬਾਕੀ ਬੈਠ ਤੇ ਸੁਨੱਖਾਪਣ ਬਿਊਟੀ ਬੜੀ ਜ਼ਬਰਦਸਤ,
ਸੁਨੱਖਾ ਬਣ ਬਿਊਟੀ ਬਾਟੀ ਬਹੁਤ ਆ ਬਾਈ ਬੈਠ ਤੇ, ਵਧੀਆ ਸਮੀ ਪਲੀ ਵੀ ਹੈਗੀ, ਦੁੱਧ ਵੀ ਫੈਟ ਵਾਲਾ ਦੂਗੀ ਨਾਲੇ।
ਤੋਰ ਦੀ ਬਾਹਰ ਨੂੰ ਇਹਨੂੰ। ਤੇ
ਆ ਆ ਦੋਨੇ ਇਕੱਠੀਆਂ ਕੋਣ ਖੜ ਜਾ, ਜੋਟਾ ਆ ਜੋਟਾ ਇਕੱਠੇ।
ਤੇ ਅੱਜ ਦਿਨ ਸਹੀ ਬਾਈ ਕਿੰਨੇ ਬਾਕੀ ਇਹਦੇ?
ਇੱਕ ਹਫ਼ਤਾ ਪੈਂਡਿੰਗ ਪਿਆ ਬਾਈ ਢਿੱਲੋਂ।
ਅੱਛਾ, ਇੱਕ ਹਫ਼ਤਾ ਬਾਕੀ। ਇਹਦਾ ਰੇਟ ਕੀ ਆ ਗਿਆ?
ਰੇਟ ਬਾਈ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੈ, ਜਸ ਤੈਨੂੰ ਆ ਮੰਨ ਕੇ ਚੱਲ ਵੀ ਪੂਰੇ ਲੱਖ ਦੀ ਵੈੜ ਦੇ ਦਾਂਗੇ ਆਪਾਂ।
ਅੱਛਾ, ਲੱਖ ਰੁਪਏ ਦੀ ਬੈੜ ਆਪਾਂ ਦੇ ਦਾਂਗੇ ਜਮਾਂ।
ਹਾਂਜੀ,
ਦੁੱਧ ਦੀ ਗੱਲ ਕਰੀਏ ਪੱਚੀ ਤੋਂ ਲੈ ਕੇ ਤੀਹ ਕਿਲੋ ਦੇ ਵਿੱਚ।
ਪੱਚੀ ਤੋਂ ਪਲੱਸ ਪਲੱਸ ਪਾਊ ਬਾਈ ਆਰਾਮ ਨਾਲ, ਅਠਾਈ ਕਿਲੋ ਵੀ ਦੇ ਦੇ, ਠੀਕ ਹੈ ਨਾ ਗੱਲ, ਆਪਾਂ ਤੀਹ ਵਾਲੀ ਕਹਿ ਦਿੰਦੇ ਆਪਾਂ।
ਅੱਛਾ, ਸੋ ਜਾਤ ਪਾਤ ਬੈੜ ਦੇ ਵਿੱਚ।
ਐ ਮੰਨ ਕੇ ਜੇ ਬਾਈ ਇਹਨੇ ਪੱਚੀ ਕਿਲੋ ਦੇ ਤਾਂ ਸਤਾਈ ਕਿਲੋ, ਇਹ ਪੈਂਤੀ ਕਿਲੋ ਦਾ ਮੁਕਾਬਲਾ ਕਰਨਾ ਇਹਨੇ,
ਅੱਛਾ, ਪੈਂਤੀ ਕਿਲੋ, ਬਾਕੀ ਫੈਰ ਵਾਲਾ ਆਪਾਂ ਨੂੰ ਪਤਾ ਹੀ ਹੈ ਨਾ।
ਫੈਟ ਵਾਲਾ ਦੁੱਧ ਪਾਉਣਾ ਇਹਨੇ।
ਤੇ ਅੱਗੇ ਬਈ ਆ ਗਈ ਜਰਸੀ ਹਨਾ
ਜਰਸੀ ਬਈ ਐ ਮੰਨ ਕੇ ਚੱਲ ਦੂਜਾ ਸੂਆ ਸੂੰਦੀ ਹੈਗੀ, ਪੱਚੀ ਕਿਲੋ ਇਹਨੇ ਪਹਿਲਾਂ ਨੇ ਦੁੱਧ ਪਾਇਆ ਬਾਈ।
ਜੀ। ਅੱਛਾ, ਮੱਥੇ ਟੋਆ, ਜਾਤ ਪਾਤ ਪੂਰੀ ਜ਼ਬਰਦਸਤ ਆ ਹਨਾ।
ਹਾਂਜੀ,
ਤੇ ਅੱਜ ਦਿਨ ਕਿੰਨੇ ਸਹੀ ਲੈ ਜੂ, ਕੱਢ ਜੋ ਹਫਤਾ,
ਦਸ ਦਸ ਦਿਨ ਬਾਕੀ ਪਏ ਨੇ ਬਾਈ ਇਹ।
ਦਸ ਦਿਨ ਬਾਕੀ। ਦੁੱਧ ਨੱਟ ਕਿੰਨਾ ਜੀ?
ਪ੍ਰੋਪਰ ਇਹਦਾ ਰਿਕਾਰਡ ਏ ਟੂ ਜ਼ੈਡ, ਤੇ ਐ ਮੰਨ ਕੇ ਚੱਲ ਵੀ ਦੁੱਧ ਇੱਕ ਤੀਹ ਕਿਲੋ ਵਾਲੇ ਦੇ ਦੁੱਧ ਦੇਣਾਗਾ। ਅੱਗੇ ਬਰੀਡਿੰਗ ਬਰੂਡਿੰਗ ਖਾਤਰ ਬੱਚੇ ਲੈਣੇ ਬਹੁਤ ਟੌਪ ਦੇ ਪਾਊਗੀ।
ਅੱਛਾ, ਤੀਹ ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲਵੇ। ਤੇ ਬਾਕੀ ਜਿਵੇਂ ਕਹਿੰਦਾ ਰੁੱਤ ਹੁਣ ਟਾਈਮ ਬਾਡੀ ਬਣਤਰ ਇਹਦਾ ਸਟਰਕਚਰ ਵਗੈਰਾ ਬਰੀਡ ਚੰਗੀ ਆ ਵੀ ਤੀਹ ਕਿਲੋ ਵਾਲੀ ਆਬਵੀਅਸਲੀ ਬੈਡ ਹੈਗੀ ਆ ਜਮਾ।
ਹੈਗੀ ਆ ਬਈ, ਹੈਗੀ ਆ ਬਾਈ।
ਰੇਟ ਇਹ ਕੀ ਆ ਗਿਆ ਇਹਦਾ?
ਮੁੱਲ ਕਰਾਉਣਾ ਕੋਈ ਮਰਜ਼ੀ ਡੂਢ ਕਰਾ ਲੇ, ਕੋਈ ਮਰਜ਼ੀ ਕਰਾ ਲੇ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਅੱਛਾ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬੈਡ ਆਪਾਂ।
ਆਹ ਫੇਸ ਫੂਸ ਕੁਆਲਿਟੀ ਦੇਖ ਬਾਈ ਕਿੰਨੀ ਪਿਆਰੀ ਆ।
ਸੋ ਕੌਲੀ 'ਚ ਪਾਣੀ ਪੀਣ ਵਾਲੀ ਆ ਹੁੰਦੀ ਆ
ਮੈਂ ਕਹਣਾ ਬਾਈ ਸਮੀ ਪਲੀ ਵੀ ਆ, ਚੌੜੀ ਚਾਪਟੀ, ਠੀਕ ਹੈ ਨਾ ਗੱਲ।
ਜੀ।
Proper A to Z record ਹੈਗੀ, ਸੱਤ ਸੌ ਤੋਂ ਗੱਭਣਾ ਹੀ ਉਹ ਆਪਣੇ ਕੋਲ ਰਿਕਾਰਡ ਆ ਵੀ ਕਿਹੜੇ ਤੋਂ ਗੱਭਣਾ ਜੀ,
ਅੱਛਾ, ਸੀਮਨ ਬਾਇਓਡਾਟਾ ਤੁਹਾਨੂੰ ਮਿਲ ਜੂਗਾ।
ਸਾਰਾ ਏ ਟੂ ਜ਼ੈਡ ਮਿਲ ਜੂ।
ਤੇ ਸੂਣ ਦੇ ਵਿੱਚ ਦਸ ਦਿਨ ਪੈਂਡਿੰਗ ਆ। ਰੇਟ ਆ ਗਿਆ ਇੱਕ ਲੱਖ ਇਹਦਾ ਪੰਦਰਾਂ ਹਜ਼ਾਰ ਹਨਾ।
ਹਾਂਜੀ,
ਸੋ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਆ ਗਿਆ ਇਹਦਾ। ਤੇ ਗੱਭਣ ਆ, ਕੁਝ ਕੁ ਟਾਈਮ ਬਾਕੀ ਪਿਆ। ਤੇ ਅੱਗੇ ਵੀਰੇ ਆ ਗਈਆਂ ਬੱਚੀਆਂ ਜਰਸੀ,
ਇਹ ਬਾਈ ਦੁੱਧ ਤਾਂ ਆਂਦੀ ਨਹੀਂ ਹੁੰਦਾ ਤਿੰਨੇ ਵੀ, ਕੋਈ ਵੀਰ ਲੈਣਾ ਚਾਹੁੰਦਾ ਹੋਵੇ ਤਿੰਨੀ ਉਹ ਹੈ, ਉਹ ਵੀ ਐਚ ਐਫ ਆਈ ਗੱਭਣਾ ਬੱਸੀ, ਇਹ ਜਰਸੀ ਨਹੀਂ ਹੈ।
ਇਹ ਜਰਸੀ ਆ ਗਈਆਂ।
ਇਹਨਾਂ ਦਾ ਬਾਈ ਪ੍ਰੋਪਰ ਕਾਰਡ ਆ, ਬੰਦੇ ਨਾਲ ਆਪਾਂ ਗੱਲ ਵੀ ਕਰਾ ਦੇ ਜਿੱਥੋਂ ਲਈਆਂ ਨਹੀਂ ਆ, ਜਿਹੜੇ ਡਾਕਟਰ ਵੀਰ ਕੋਲੋਂ ਲਈਆਂ ਨੇ ਆਪਾਂ ਨੇ ਇਹ।
ਅੱਛਾ
ਤੇ ਇਹ ਐ ਮੰਨ ਕੇ ਚੱਲ ਵੀ ਨਾ ਦੋ ਦੋ ਮਹੀਨੇ ਬਾਕੀ ਪੈਣੇ ਬੈੜਾਂ ਦੇ,
ਅੱਛਾ, ਸੱਤ ਸੱਤ ਮਹੀਨੇ ਦਾ ਗੱਭਣਾਂ ਹੋ ਗਈਆਂ ਇਹ।
ਸੱਤ ਸੱਤ ਦੇ ਗੱਭਣਾਂ ਹੋ ਗਈਆਂ ਬਾਈ ਇਹ।
ਉਹਦਾ ਕਿੰਨਾ ਟਾਈਮ ਹੈ ਕਿ ਡੱਬੀ ਦਾ?
ਡੱਬੀ ਦੇ ਬਾਈ ਢਾਈ ਮਹੀਨੇ ਪੈਣਗੇ, ਉਹ ਛੇ ਛੇ ਤੋਂ ਉੱਪਰ ਆਈ।
ਅੱਛਾ, ਚੈੱਕ ਕਰਾਈਆਂ ਵੀ ਆਪਣੇ, ਬਾਕੀ ਗੱਦੀ ਖੋਲਣ ਲੱਗ ਗਈਆਂ ਹਨਾ ਜਮਾ।
ਗੱਦੀ ਖੋਲਣ ਲੱਗ ਗਈਆਂ।
ਸੋ ਜਾਤ ਪਾਤ ਦੇਖੋ ਯਾਰ ਬੱਚਿਆਂ ਦੀ, ਬਹੁਤ ਵੀ ਕਰਦੇ ਕਿ ਜਰਸੀ ਬੱਚੀ ਲੈਣੀ ਆ, ਬੱਚੀ ਲੈਣੀ ਆ।
ਲੱਕੀ ਨਹੀਂ ਖੋਲ ਥੋੜੀ ਜੀ।
ਲੱਕੀ ਖੋਲ ਲਿਆ ਭੱਜ ਕੇ। ਤੇ ਰੇਟ ਫਿਰ ਜੋੜੇ ਦੇ ਹੋ ਇਹਨਾਂ ਦਾ?
ਜੋੜੇ ਦਾ ਕਰ ਦਾਂਗੇ ਵੀਰੇ ਆਪਾਂ ਪ੍ਰੋਪਰ ਇਹਨਾਂ ਦਾ ਰਿਕਾਰਡ ਆ
ਅੱਛਾ, ਸੀਮਨ ਬਾਇਓਡਾਟਾ ਸਾਰਾ ਆਪਣੇ ਕੋਲ ਇਹਨਾਂ ਦਾ ਹੈਗਾਗਾ।
ਬਾਈ, ਆਪਾਂ ਆਪਦੇ ਕੋਲ ਕਹਿਣਾ ਨਹੀਂ ਆ, ਡਾਕਟਰ ਨਾਲ ਗੱਲ ਕਰਾ ਦਾਂਗੇ ਜਿੱਥੋਂ ਲਈਆਂ ਨੇ।
ਅੱਛਾ ਜੀ।
ਏ ਟੂ ਜ਼ੈਡ ਇਹਨਾਂ ਦਾ ਰਿਕਾਰਡ ਹੈਗਾ। ਮੂੰਹੋਂ ਦੁੱਧ ਦੰਦੀ ਨੇ ਵੀਰੇ, ਮਿਲਕ ਟੀਥ ਹੀ ਆਪਾਂ ਜਿਹਨੂੰ ਕਹਿੰਦੇ ਆਪਾਂ।
ਸੋ ਦੇਖੋ ਖੀਰੀਆਂ ਜਮਾ, ਕੋਈ ਬਾਈ ਢਾਈ ਨਹੀਂ, ਖੀਰੀਆਂ ਖੀਰੀਆਂ ਸੂ ਪੈਣਗੀਆਂ
ਜਮਾਂ ਖੀਰੀਆਂ ਬਾਈ, ਦੋਨੇ ਖੀਰੀਆਂ ਨਹੀਂ ਆ। ਪਹਿਲਾਂ ਇਹਨੇ ਲੇਵੇ ਦੇ ਲੈ ਵੀ ਕਿੱਦਾਂ ਹੈ, ਦੋ ਦੋ ਮਹੀਨੇ ਬਾਕੀ ਪੈਣੇ।
ਜੀ।
ਆਰਡਰ ਤੇ ਐਂ ਲੱਗਦਾ ਪੰਦਰਾਂ ਦਿਨ ਲਊਗੀ, ਦੋ ਮਹੀਨੇ ਬਾਕੀ ਪੈਣੇ ਬਈ ਇਹਦੇ।
ਇਹ ਆ ਜਾਤ ਪਾਤ ਲੈ ਜਰਸੀਆਂ ਹਨਾ ਜਮਾ।
ਹਾਂ
ਤੇ ਰਿਕਾਰਡ ਮਾਮਾ ਦੁੱਧ ਦਾ ਕਿੰਨਾ ਹੈਗਾ
ਬਈ, ਇਹਦੀ ਮਾਂ ਆਪਾਂ ਵੇਚੀ ਜੀ ਹਰਿਆਣੇ ਦੇ ਬੰਦਿਆਂ ਨੂੰ, ਠੀਕ ਹੈ ਨਾ, ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਵੈੜ ਆਪਾਂ ਪਿਛਲੀ ਵਾਰ ਲੈ ਕੇ ਆਈ ਜੀ ਵੈੜ।
ਜੀ? ਅੱਛਾ, ਉਹਦੀ ਬੱਚੀ ਆ ਗਈ ਹੈ ਜੀ।
ਹਾਂ, ਉਹਦੀ ਧੀ ਆ ਇਹ। ਉਹਨੇ ਦੁੱਧ ਐ ਮੰਨ ਕੇ ਚੱਲੀ ਬੱਤੀ ਕਿਲੋ ਦਿੱਤਾ ਹੀ ਆ ਦੂਜੇ ਸੂਏ ਦਾ, ਤੀਜੇ ਸੂਏ ਬੰਦਿਆਂ ਕੋਲੇ ਆ ਹੁਣ ਹੁਣ ਸੱਤੀ ਸੈਂਤੀ ਤੇ ਚੱਲ ਰਹੀ ਹੈ ਜੀ।
ਜੀ। ਅੱਛਾ, ਸੋ ਚੰਗੇ ਮਾਵਾਂ ਦੀਆਂ ਬਹਿੜਾਂ ਆ ਗਈਆਂ ਜਰਸੀਆਂ, ਤੇ ਸੀਮਾ ਡਿਟੇਲ ਤੁਹਾਨੂੰ ਮਿਲ ਜੂਗੀ, ਦੰਦੋਂ ਖੀਰੀਆਂ ਬਿਲਕੁਲ। ਤੇ ਰੇਟ ਬਾਈ ਜੋੜੇ ਦਾ ਇਹਦਾ?
ਰੇਟ ਬਈ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੈ ਬਾਈ ਢਿੱਲੋਂ, ਜੋੜੀ ਆਪਾਂ ਦੇ ਦਾਂਗੇ ਇੱਕ ਲੱਖ ਤੇ ਨੱਬੇ ਹਜ਼ਾਰ ਦੀ ਜੋੜੀ ਦੇ ਦਾਂਗੇ,
ਅੱਛਾ, ਨੱਬੇ ਨੱਬੇ ਦਾ ਭਾਅ ਆਪਾਂ ਬੱਚਿਆਂ ਦੇ ਦਾਂਗੇ, ਪਚਾਨਵੇਂ ਪਚਾਨਵੇਂ ਦਾ ਭਾਅ, ਤੇ ਇੱਕ ਲੱਖ ਨੱਬੇ ਹਜ਼ਾਰ ਦਾ, ਤੇ ਜੋੜਾ ਦੇਣਾ ਇਕੱਠਾ ਹੀ ਆ ਹਨਾ।
ਪਚਾਨਵੇਂ ਪਚਾਨਵੇਂ ਦਾ ਜੋੜੀ ਇਕੱਠੀ ਦੇਵਾਂਗੇ ਬਾਈ। ਜੇ ਕੋਈ ਕੱਲੀ ਕੱਲੀ ਲੈਣਾ ਚਾਹੁੰਦਾ ਹੋਇਆ ਫਿਰ ਵੀ ਉਹ ਅਲੱਗ-ਅਲੱਗ ਰੇਟ ਲੱਗੂਗਾ।
ਸੋ ਅਲੱਗ-ਅਲੱਗ ਰੇਟ ਹੋ ਜਾਊਗਾ ਹਨਾ। ਸੋ ਬਾਕੀ ਪ੍ਰੋਪਰ ਰਿਕਾਰਡਾਂ ਨਾਲ ਯਾਰ, ਸਮਿਆਂ ਪਲੀਆਂ ਚੰਗੀਆਂ ਜਿੰਦ ਜਾਨ ਵਾਲੀਆਂ।
ਹਾਂ,
ਸੋ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਹੈ, ਆਪਣੀ ਪੰਜਾਬ ਦੀ ਬਰੀਡ ਆ ਗਈ ਹਨਾ,
ਫਿਰ ਆ ਦੇਖੀ ਵੀਰੇ ਕਿੱਦਾਂ ਦੀ ਹੈਗੀ। ਜਿੱਦਣ ਇਹਨੇ ਮੈਂ ਮੰਨੇ ਕੇ ਚੱਲ ਵੀ ਜਿੱਦਣ ਤਿਆਰੀ 'ਚ ਹੋਣਾ ਬੱਸੀ ਨੇ, ਉਹਦਨ ਗੱਲ ਕੁਝ ਹੋਰ, ਤੁਰਿਆ ਨਹੀਂ ਜਾਣਾ ਬਾਈ ਇਹਨੇ।
ਤੁਰਿਆ ਨਹੀਂ ਜਾਣਾ। ਸੋ ਦੇ ਨਾ ਦੋ ਕੱਲੀ ਦਾ ਮੰਗਿਆ ਜਾਊ ਹਨਾ।
ਦੋ ਮੰਗਲ ਤੇ ਢਾਈ ਮੰਗਲੇ ਬਾਈ ਚਾਹੇ ਵਾਲਾ ਤੀਹ ਨੇ ਤੀਹ ਨੇ ਮੰਗਾਉਣਾਗਾ
ਸੋ ਚੀਜ਼ ਦੇ ਮੁੱਲ ਫਿਰ ਇਹਨਾਂ ਦੇ ਹੁੰਦਾ ਜੀ। ਸੋ ਬਹਿੜਾ ਦੇਖੋ, ਤੁਹਾਨੂੰ ਮਾਸਟਰ ਦੇ ਬੱਚੇ ਹੀ ਦਿਖਾਤੇ ਜਾਵਾਂ, ਤੇ ਜੋੜਾ ਇਕੱਠਾ ਹੀ ਵਿਕਾਊਗਾ। ਰਿਕਾਰਡ ਕਿਹੜੇ ਸੀਮਨ ਦੀਆਂ, ਕਿਹੜਾ ਲੱਗਿਆ, ਸਾਰਾ ਏ ਟੂ ਜ਼ੈਡ ਤੁਹਾਨੂੰ ਮਿਲੂਗਾ। ਬਾਕੀ ਡਾਕਟਰ ਵੀਰ ਦਵਾਈਆਂ ਉਹਦੇ ਕੰਟੇਨਰ ਆਪ ਨੂੰ ਪਤਾ ਹੀ ਕਿ ਘਰੇ ਪਿਆ ਹੁੰਦਾ, ਮਾੜਾ ਸੀਮਨ ਦਾ ਬੰਦਾ ਭਰਦਾ ਹੀ ਨਹੀਂ। ਸੋ ਝੋਲੀਆਂ ਇਦਾਂ ਲੱਗਦਾ ਜਿਵੇਂ ਪੰਦਰਾਂ ਪੰਦਰਾਂ ਦਿਨ ਬਾਕੀ ਆ।
ਬਾਈ। ਖੀਰੀਆਂ ਮੰਨ ਕੇ ਤਿਆਰ ਕਰਨੀਆਂ ਬਹੁਤ ਔਖੀਆਂ ਨਹੀਂ ਪਹਿਲੀ ਵਾਲੇ ਨਾਲ ਦੇ ਜਿਹੜੇ ਫੜਰੇ ਤੁਰੇ ਫਿਰਦੀਆਂ ਨੇ।
ਜਾਇਜ਼ ਗੱਲ।
ਹਾਂ
ਅੱਗੇ ਉਹਦੇ ਦੇ ਢਾਈ ਮਹੀਨੇ ਬਾਕੀ ਹਨਾ
ਇਹ ਬਈ ਛੇ ਮਹੀਨੇ ਦੇ ਉੱਤੇ ਪੰਜ ਸੱਤ ਦਿਨ ਦੀ ਗੱਭਣ ਹੈਗੀ ਇਹ।
ਜੀ।
ਹਾਂ ਹਾਂ,
ਇਹ ਵੀ ਦੰਦੋਂ ਖੀਰੀ ਆ ਗਈ ਨਾ।
ਦੰਦੋ ਇਹ ਵੀ ਖੀਰੀ ਆ ਬਈ, ਲੇਵਾ ਦੇਖ ਪਹਿਲਾਂ ਇਦਾਂ ਦੀ ਕਿੱਦਾਂ ਦਾ ਮਿਲਕ ਟੀ ਸੀ, ਇਹ ਵੀ ਦੁੱਧ ਦੰਦੀ ਆ ਜੀ।
ਅੱਛਾ, ਖੋਲਣ ਝੋਲੀ ਇਹ ਵੀ ਲੱਗ ਗਈ ਆ ਜੀ।
ਹਾਂ,
ਸੋ
ਇਹਦਾ ਬਸ ਫੰਡਰਾਂ ਵਾਲਾ ਹੀ ਮੁੱਲ ਹੋਊ ਜਮਾ, ਸਤਵੰਜਾ ਹਜ਼ਾਰ ਦੀ ਅੱਸੀ ਦੇ ਦਾਂਗੇ ਆਪਾਂ
ਇਹਦਾ ਇਹਦਾ ਕੀ ਰੇਟ ਆ? ਅੱਛਾ, ਇਹ ਆਪਾਂ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਵੱਛੀ।
ਫੁੱਲ ਵੇਲੀ।
ਸੋ ਢਾਈ ਮਹੀਨੇ ਸੂਣ ਚ ਬਾਕੀ ਰਹਿ ਗਏ ਇਹਦੇ। ਤੇ ਜਿਹੜੇ ਵੀ ਨੇ ਲਾਟਰੀ ਪਾਉਣੀ ਆ ਜਾਂ ਇੱਥੇ ਪਾਓ ਲਾਟਰੀ,
ਦੀਵਾਲੀ ਬੰਪਰ ਹੀ ਆਦਾ ਬਈ ਲਾਸਟ ਵਾਲਾ ਦਾ ਆਪਣਾ।
ਜਾਇਜ਼ ਗੱਲ ਆ ਜਮਾ।
ਹਾਂ
ਸੋ ਕਾਫੀ ਮਾਤਰਾ 'ਚ ਮਾਲ ਦਿਖਾਤਾ, ਐਂਡ ਤੇ ਦਿਖਾ ਦਿੰਦੇ ਤਿੰਨ ਖੀਰੀਆਂ ਬੱਚੀਆਂ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਦੰਦ ਇਹਦੇ ਵੀ ਦਿਖਾ ਦਿੰਨੇ ਆ, ਦੰਦੋਂ ਖੀਰੀਆਂ ਬਾਈ ਜੀ ਜਮਾ।
ਬਈ, ਖੀਰੀ ਹੋਣਗੇ ਇਹ, ਇਹ ਖੀਰੀ ਟੀਕੇ ਲੈਣੀ ਹੈ ਦੁਬਾਰੇ ਫੇਰ।
ਅੱਛਾ
ਹਾਂ, ਜੇ ਕੋਈ ਵਧੀਆ ਚਿਹਰਾ ਲਈ ਬਈ ਦੋਂਦੀ ਸੁੱਟਣ ਦੁਬਾਰੇ ਫੇਰ।
ਜੀ।
ਹਾਂ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਚਾਲੀ। ਵੀਡੀਓ ਦੇਖਣ ਲਈ ਤੈਨੂੰ ਧੰਨਵਾਦ।